ਹੈਲੋ।
ਹੈਲੋ, ਹੈਲੋ, ਉਹ ਕੋ ਮੈਂ ਸਿੱਖ ਲਿਆ ਵਾ, ਉਹ ਕੋ ਚੱਲਣ ਡਿਆ ਹੁਣ।
ਚੱਲਣ ਡਿਆ ਵਾ। ਉਹ ਪੁੱਤ, ਤੈਨੂੰ ਪਾਲ ਕੇ ਏਡਾ ਵੱਡਾ ਪਾਲਿਆ। ਉਹ ਮੇਰੀ ਗੱਲ ਸੁਣ, ਤੈਨੂੰ ਇਸੇ ਕਰਕੇ ਵੀ ਕਰਕੇ ਕੀ ਯਾਰ, ਉਹ ਦਲਜੀਤ, ਤੈਨੂੰ ਇਸੇ ਕਰਕੇ ਪਾਲ ਕੇ ਵੱਡਾ ਕੀਤਾ ਸੀ ਵੀ ਭਲਕੇ ਤੂੰ ਸਾਨੂੰ ਇਹ ਕੰਮ ਕਰੇਗਾ ਸਾਡੇ ਨਾਲ।
ਕੀ ਕੰਮ ਕਰੇਂਗੇ?
ਕੀ?
ਗਲਤ ਹੋ ਗਿਆ। ਉਹ ਦਲਜੀਤ, ਤੈਨੂੰ ਪਾਲ ਪੋਸ ਕੇ ਅਸੀਂ ਵੱਡਾ ਕੀਤਾ।
ਪੋਸ਼।
ਨਹੀਂ, ਪਾਲ ਪੋਸ ਕੇ ਨਹੀਂ, ਠੀਕ ਹੈ, ਇਦਾਂ ਹੀ। ਦਲਜੀਤ, ਤੈਨੂੰ ਇਸੇ ਕਰਕੇ ਵੱਡਾ ਕੀਤਾ ਸੀ ਵੀ ਤੂੰ ਪਲ ਕੇ ਸਾਨੂੰ ਇਹ ਸਿਲਾ ਦੇਂਗਾ। ਦਲਜੀਤ, ਤੈਨੂੰ ਪਾਲ ਪੋਸ ਕੇ ਐਡਾ ਵੱਡਾ ਇਸੇ ਕਰਕੇ ਨਹੀਂ ਕੀਤਾ ਵੀ ਭਲਕੇ ਵਹੁਟੀ ਆਏ ਤੇ ਤੂੰ ਸਾਡੇ ਨਾਲ ਅੱਡ ਹੋ ਕੇ ਬਹਿ ਜਾਈਂ।
ਤੇ ਡੈਡੀ, ਹੁਣ ਮੈਂ ਕੀ ਕਰਾਂ? ਉਹ ਰਲ ਕੇ ਨਹੀਂ ਰਹਿੰਦੀਆਂ ਦੋਵੇਂ ਜਣੀਆਂ।
ਤੇਰੇ ਲਈ ਅੱਜ ਜ਼ਬਾਨ ਵੀ ਤੇਰੇ ਲਈ ਕਮਾਈ ਆ ਕਿ ਗਾੜੀ ਮਾਂ ਪਿਓ ਨਾਲ ਚਲਾਵੇਂ।
ਓਏ, ਮੈਂ ਤਾਂ ਉਹ ਕੌਣ?
ਤੇ ਤੁਸੀਂ
ਇਹਨੂੰ ਹੀ ਪੁੱਛ ਲੈ ਕੀ ਗੱਲ ਹੋਈ ਆ, ਮੈਨੂੰ ਕੀ ਪੁੱਛਣ ਡਈ ਆ?
ਆਵਾਜ਼ ਤੇ ਤੁਹਾਡੀ ਜੀ ਮੰਮੀ।
ਤੁਹਾਡੀ ਇਹ ਕੰਮ ਨਹੀਂ।
ਮੇਰੇ ਤੋਂ
2 1 3 2 1 2 1।
ਮੰਮੀ, ਮੈਨੂੰ ਕੀ ਕਹਿਣ ਡਏ ਹੋ? ਜਿਹਨਾਂ ਤੁਹਾਡੀ ਲੜਾਈ, ਉਹਨੂੰ ਜਾ ਕਹੋ ਸੰਦੀਪ ਨੂੰ।
ਤੂੰ ਲੱਗਾ ਵਾ ਘਰ ਦੀ ਦੇ ਮਗਰ, ਤੈਨੂੰ ਛੇਤੀ ਪਤਾ ਲੱਗ ਜਾਊਗਾ ਪਿਆ। ਮੈਨੂੰ ਕੀ ਪਤਾ ਸੀ ਵੀ ਤੇਰੀ ਵੀ ਜ਼ਬਾਨ ਏਡੀ ਲੰਮੀ ਆ।
ਇਹ ਤੁਸੀਂ ਵਧਾਈ ਆ, ਮੇਰੀ ਨਹੀਂ ਹੈਗੀ ਸੀ ਜ਼ਬਾਨ ਵੈਸੇ।
ਅੱਛਾ, ਪਿੱਛੇ ਤਾਂ ਤੂੰ ਗੁੰਗੀ ਆ।
ਹੈਂ? ਤੈਨੂੰ ਕਿਹਨੇ ਸਿਖਾਇਆ ਇੰਨਾ ਕੋ? ਚੰਗੀ ਭਲੀ ਹੁੰਦੀ ਰਹੀ ਕਿ ਤੈਨੂੰ ਪਤਾ ਹੀ ਨਹੀਂ ਕੋਲ।
ਸੱਸ ਨੇ।
ਇਹ ਚੰਗੀ
ਕਿਉਂ ਦੀਦੀ, ਇਹ ਵੀ ਗੱਲ ਕਿਉਂ ਵੀ ਤੁਸੀਂ ਇਹਨਾਂ ਨੂੰ ਬੋਲੀ ਜਾਂਦੇ ਜੇ ਬਾਰ-ਬਾਰ? ਐਡੀ ਕਿਹੜੀ ਗੱਲ ਹੋ ਗਈ ਆ? ਜੇ ਮੇਰੀ ਗੱਲ ਮੰਨ ਲਈ ਜੇ ਗੁਨਾਹ ਹੋ ਗਿਆ ਵਾ ਤੇ ਫਿਰ ਭੈਣ ਜੀ ਤੁਸੀਂ ਅੱਗੋਂ ਕਹਿ ਦਿਓ ਵੀ ਤੂੰ ਦਾਜ ਲੈ ਕੇ ਆਈ ਆ।
ਹੱਥ ਲੜਿਆ ਵਾ ਕੁਛ। ਸਾਰਾ ਸੁੱਜਾ।
ਇਹ ਗੱਲ ਕਿਉਂ?
ਕਵਾਂ?
ਆਹੋ।
ਆਹ ਨਹੀਂ, ਮੈਂ ਕਿਹਾ ਲੜਿਆ ਕੁਛ ਵੇਖ।
ਉਹ ਲੜਿਆ ਨਹੀਂ ਹੈ, ਸੋਨੂੰ ਭਾਈ ਨੂੰ ਦੱਸਣਾ ਜਾ ਕੇ।
ਕੀ ਹੋਇਆ?
ਆਹ ਹੱਥ ਉਹ ਹੋਇਆ ਸੀ ਨਾ ਸਵੇਰੇ ਭਰਾ, ਬੜੀ ਖਾਰਸ਼ ਹੋਈ।
ਹਾਂਜੀ ਹਾਂਜੀ, ਉਹ ਪੈਸੇ ਗਏ ਨਾ, ਪੈਸੇ ਗਏ ਨਾ ਥੋੜੇ ਜਿਹੇ, 50,000, ਉਹ 50,000 ਸਾਈਡ ਤੇ ਗਿਆ ਨਾ, ਤਾਂ ਖਰਚ
ਇਹ ਰਾਤ ਆ ਪਾਵੇ ਥੱਲੇ ਰਿਹਾ ਵਾ।
ਚਲੋ ਚਲੋ।
2 1।
ਮੈਂ ਹੁਣ ਕਰਦਾ।
2 1।
ਅੱਛਾ, ਜ਼ਬਾਨ ਤੇਰੀ ਮੈਂ ਵਧਾਈ ਆ। ਪਹਿਲਾਂ ਤਾਂ ਤੂੰ ਗੁੰਗੀ ਸੀ, ਸਾਡੇ ਘਰ ਆਣ ਕੇ ਬੋਲਣ ਲੱਗੀ ਆ ਤੂੰ।
ਮੰਮੀ ਜੀ, ਤੁਸੀਂ ਉਹਨਾਂ ਨੂੰ ਕਿਉਂ ਬਾਰ-ਬਾਰ ਕਹਿੰਦੇ? ਜਿਹੜੀ ਗੱਲ ਕਰਨੀ ਮੇਰੇ ਨਾਲ ਗੱਲ ਕਰਿਆ ਕਰੋ।
ਕਿਉਂ, ਉਹਨੂੰ ਕਿਉਂ ਨਾ ਕਵਾਂ? ਤੂੰ ਦਾਜ ਵਿੱਚ ਲੈ ਕੇ ਆਈ ਆ।
ਵਿਆਹ ਤੇ ਕਰਾਇਆ ਨਾ ਮੈਂ, ਦਾਜ ਚ ਨਹੀਂ ਲਿਆਈ ਤੇ।
ਅੱਛਾ, ਵਿਆਹ ਕਰਵਾਇਆ ਵਾ ਤੇ ਜਿਹਨੇ ਜੰਮ ਕੇ ਪਾਲ ਕੇ ਏਡਾ ਕੀਤਾ ਵਾ, ਉਹਦਾ ਕੋਈ ਨਹੀਂ ਬਣਦਾ ਵੀ ਉਹ ਬੱਚੇ ਨੂੰ
ਪਹਿਲਾਂ ਜੋ ਮਰਜ਼ੀ।
ਨਹੀਂ ਗੱਲ ਬਣੀ ਕੋਈ ਨਹੀਂ, ਮਤਲਬ ਬੱਚੇ ਨੂੰ ਵੀ ਯਾਰ।
ਬੱਚੇ ਦਾ ਪਿਓ, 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 ਬੱਚਾ, ਪਿਓ, ਬੱਚਾ।
ਚਲੋ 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 ਚਲੋ।
ਆਉਣ ਦੋ ਭੈਣ ਜੀ, ਕਹਿੰਦੀ ਆਉਣ ਦੋ, ਕਿਉਂ ਨਿਕਲਦੇ ਪਰ ਨਹੀਂ ਨਿਕਲਦੇ, ਉਹ ਗੱਲ ਬਣੀ ਨਹੀਂ ਤੇ ਯਾਰ।
ਇਹ ਕਿੱਥੋਂ ਕਰੀਏ ਸ਼ੁਰੂ ਹੁਣ?
ਜਿਹਨੇ ਜੰਮ ਕੇ
2 1।
ਜਿੰਨੇ ਜੰਮ ਕੇ ਪਾਲ ਕੇ ਏਡਾ ਕੀਤਾ ਵਾ, ਉਹਦਾ ਕੋਈ ਫਰਜ਼ ਨਹੀਂ ਬਣਦਾ? ਤੂੰ ਡੱਕ ਕੇ ਦੱਸ ਲਈ।
ਤੇ ਮੇਰਾ ਘਰ ਵਾਲਾ ਫਿਰ?
ਤੇਰਾ ਘਰ ਵਾਲਾ ਬਾਅਦ ਚ ਬਣਿਆ ਸੀ, ਪਹਿਲਾਂ ਮੁੰਡਾ ਮੇਰਾ ਹੀ। ਮੈਂ ਤਾਂ ਲੱਗੀ ਰਵਾਂ, ਉਦਾਂ ਤਾਂ ਤੇਰੀ ਜ਼ੁਬਾਨ ਬੜੀ ਚੱਲਦੀ ਆ, ਹੁਣ ਨਹੀਂ ਚੱਲਣ ਡਈ, ਡਰਦਾ ਵਾਂ।
ਸਾਰਾ ਦਿਨ ਬਸ ਰੋਟੀ ਤੋਂ ਲੜਾਈ ਹੁੰਦੀ ਰਹਿੰਦੀ ਤੁਹਾਡੀ, ਰੋਟੀ।
ਯਾਰ, ਮੈਂ ਕਰ ਲਗਾ ਕਰਦੇ ਮੈਨੂੰ।
ਰੋਟੀ ਤੋਂ।
ਮੈਂ
ਚਲੋ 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 ਚਲੋ।
4 ਦਿਨ ਮੈਂ ਕਹਿੰਦਾ ਵੀ 4 ਦਿਨ ਠੀਕ ਬਣਾ ਦਿੰਦੇ ਤੇ ਫਿਰ ਕੀ ਦੀ ਬਣਾ ਲੈਂਦੇ।
2 1।
ਕੀ ਹੈ?
2 1।
ਸਾਰਾ ਦਿਨ ਬਸ ਇਹੋ ਹਾਲ ਹੁੰਦਾ, ਰੋਟੀ ਨਹੀਂ ਬਣਾਈ, ਰੋਟੀ ਨਹੀਂ ਬਣਾਈ। ਜਦੋਂ ਦੀ ਆਈ ਮੈਂ ਇਹੋ ਗੱਲ ਸੁਣਨ ਡਈ ਆ।
ਤੇ ਆਖੇ ਲੱਗਣਾ ਹੀ ਨਹੀਂ ਕਿਸੇ ਦੇ।
ਮੇਰੇ ਪਿੱਛੇ ਬਾਰੇ ਬਾਰੇ ਕੁਛ ਨਹੀਂ। ਕੀ ਹੋ ਗਿਆ?
ਤੇਰੇ ਪਿਛਲੇ ਕੀ ਤਬਲਾ ਚਲਾਉਂਦੇ?
ਚਲੋ ਚਲੋ, ਉਹ ਪੇਰੈਂਟਸ ਮੀਟਿੰਗ ਵੇਖ ਆਇਆ ਜੀ, ਉਹ ਫ੍ਰੀ ਹੋ ਗਿਆ ਜੀ।
ਚਲੋ ਚਲੋ ਚਲੋ।
2 1।
ਮੇਰੇ ਪਿਛਲੇ ਬਾਰੇ ਨਹੀਂ ਕੁਝ ਵੀ ਕਹਿਣਾ ਤੁਸੀਂ, ਠੀਕ ਹੈ ਨਾ? ਤੁਹਾਡਾ ਕੋਈ ਹੱਕ ਨਹੀਂ ਹੈਗਾ ਉਹਨਾਂ।
2 1।
ਨਖੱਤਿਆ, ਤੂੰ ਤਾਂ ਉਹਦੇ ਥੱਲੇ ਲੱਗਾ ਵਾ, ਜਿੱਦਾਂ ਮਾਵਾਂ ਦੀ ਦਾਲ ਲੱਗੀ ਹੁੰਦੀ ਆ।
ਮਾਵਾਂ ਦੇ।
ਰੋਟੀ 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 ਤੋਂ ਲੜਾਈ ਕਰਦੀ ਰਹਿੰਦੀਆਂ, ਪਤਾ ਨਹੀਂ ਕੀ ਬਣਨਾ।
ਚਲੋ ਠੀਕ ਆ, ਓਕੇ ਓਕੇ।
ਬੋਲਦੇ ਨਹੀਂ।
ਤੁਸੀਂ ਕਦੋਂ ਆਏ?
ਬਸ ਮੈਂ ਤੇ ਇਹ ਗੱਲ ਕਰਨ ਦੇ ਕਰ ਹੀ ਲਓ।
ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਮੈਨੂੰ ਫੋਨ ਕਰ ਦਿਓ ਨਾ।
ਜੋ ਹੋਊਗਾ ਆਪੇ ਵੇਖਣ, ਸਾਨੂੰ ਕੀ ਲੋੜ ਆ ਫਿਕਰਾਂ ਕਰਨ ਦੀ।
ਕੱਟ ਲਓ, ਤੋਰੋ ਗੱਲ ਕੋਈ ਕੋਈ ਨਾ ਤੋਰੋ ਉੱਥੇ ਗੱਲ ਤੂੰ ਸਾਂਭ ਕੇ ਰੱਖਿਓ।
ਹਾਂਜੀ।
ਕਿਉਂਕਿ ਜੇ ਹੁਣ ਸਾਂਭੇ ਹੋਣਗੇ ਨਾ ਤੇ ਕੱਲ ਨੂੰ ਉਹਨਾਂ ਦਾ ਕਿਤੇ ਕੰਮ ਕੁਮ ਲਾਉਣਾ ਬਣਾਂਗੇ।
ਹਾਂਜੀ।
ਹੈਲੋ।
ਹੈਲੋ ਹੈਲੋ, ਉਹ ਕੋ ਮੈਂ ਸਿੱਖ ਲਿਆ ਵਾ, ਉਹ ਕੋ ਚੱਲਣ ਡਿਆ ਹੁਣ।
ਚੱਲਣ ਡਿਆ ਵਾ। ਉਹ ਪੁੱਤ, ਤੈਨੂੰ ਪਾਲ ਕੇ ਏਡਾ ਵੱਡਾ ਪਾਲਿਆ। ਉਹ ਮੇਰੀ ਗੱਲ ਸੁਣ, ਤੈਨੂੰ ਇਸੇ ਗੱਲ ਕੇ ਵੀ ਗੱਲ ਕੇ ਕੀ ਯਾਰ, ਉਹ ਦਲਜੀਤ, ਤੈਨੂੰ ਇਸੇ ਕਰਕੇ ਪਾਲ ਕੇ ਵੱਡਾ ਕੀਤਾ ਸੀ ਵੀ ਭਲ ਕੇ ਤੂੰ ਸਾਨੂੰ ਇਹ ਕੰਮ ਕਰੇਗਾ ਸਾਡੇ ਨਾਲ।
ਕੀ ਕੰਮ ਕਰੇਂਗੇ?
ਕੀ?
ਗਲਤ ਹੋ ਗਿਆ। ਉਹ ਦਲਜੀਤ, ਤੈਨੂੰ ਪਾਲ ਪੋਸ਼ ਕੇ ਅਸੀਂ ਵੱਡਾ ਕੀਤਾ।
ਪੋਸ਼।
ਨਹੀਂ, ਪਾਲ ਪੋਸ਼ ਕੇ ਨਹੀਂ, ਠੀਕ ਆ, ਇਦਾਂ ਹੀ। ਦਲਜੀਤ, ਤੈਨੂੰ ਇਸੇ ਕਰਕੇ ਵੱਡਾ ਕੀਤਾ ਸੀ ਵੀ ਤੂੰ ਪਲ ਕੇ ਸਾਨੂੰ ਇਹ ਸਿਲਾ ਦੇਂਗਾ। ਦਲਜੀਤ, ਤੈਨੂੰ ਪਾਲ ਪੋਸ ਕੇ ਐਡਾ ਵੱਡਾ ਇਸੇ ਕਰਕੇ ਨਹੀਂ ਕੀਤਾ ਵੀ ਭਲ ਕੇ ਵਹੁਟੀ ਆਏ ਤੇ ਤੂੰ ਸਾਡੇ ਨਾਲ ਅੱਡ ਹੋ ਕੇ ਬਹਿ ਜਾਈਂ।
ਤੇ ਡੈਡੀ, ਹੁਣ ਮੈਂ ਕੀ ਕਰਾਂ? ਉਹ ਰਲ ਕੇ ਨਹੀਂ ਰਹਿੰਦੀਆਂ ਦੋਵੇਂ ਜਣੀਆਂ।
ਆ ਤੇਰੇ ਲਈ ਅੱਜ ਜ਼ਬਾਨ ਵੀ ਤੇਰੇ ਲਈ ਕਮਾਈ ਆ ਕਿ ਗਾੜੀ ਮਾਂ ਪਿਓ ਨਾਲ ਚਲਾਵੇਂ।
ਓਏ, ਮੈਂ ਤੁਹਾਨੂੰ ਉਹ ਕਹਾਂ।
ਤੇ ਤੁਸੀਂ
ਇਹਨੂੰ ਹੀ ਪੁੱਛ ਲੈ ਕੀ ਗੱਲ ਹੋਈ ਆ, ਮੈਨੂੰ ਕੀ ਪੁੱਛਣ ਡਈ ਆ?
ਆਵਾਜ਼ ਤੇ ਤੁਹਾਡੀ ਜੀ ਮੰਮੀ।
ਤੁਹਾਡੀ ਇਹ ਕੰਮ ਨਹੀਂ।
ਮੇਰੇ ਤੋਂ
2 1 3 2 1 2 1।
ਮੰਮੀ, ਮੈਨੂੰ ਕੀ ਕਹਿਣ ਡਏ ਹੋ? ਜਿਹਨਾਂ ਤੁਹਾਡੀ ਲੜਾਈ ਉਹਨੂੰ ਜਾਂ ਕਹੋ ਸੰਦੀਪ ਨੂੰ।
ਤੂੰ ਲੱਗਾ ਵਾ ਘਰ ਦੀ ਦੇ ਮਗਰ, ਤੈਨੂੰ ਛੇਤੀ ਪਤਾ ਲੱਗ ਜਾਊਗਾ ਪਿਆ। ਮੈਨੂੰ ਕੀ ਪਤਾ ਸੀ ਵੀ ਤੇਰੀ ਵੀ ਜ਼ਬਾਨ ਏਡੀ ਲੰਮੀ ਆ।
ਇਹ ਤੁਸੀਂ ਵਧਾਈ ਆ, ਮੇਰੀ ਨਹੀਂ ਹੈਗੀ ਸੀ ਜ਼ਬਾਨ ਵੈਸੇ।
ਅੱਛਾ, ਪਿੱਛੇ ਤਾਂ ਤੂੰ ਗੁੰਗੀ ਆ।
ਤੈਨੂੰ ਕਿਹਨੇ ਸਿਖਾਇਆ ਇੰਨਾ ਕੋ? ਚੰਗੀ ਭਲੀ ਹੁੰਦੀ ਰਹੀ ਕਿ ਤੈਨੂੰ ਪਤਾ ਹੀ ਨਾ ਕੋਲ।
ਸੱਸ ਨੇ।
ਇਹ ਚੰਗੀ।
ਕਿਉਂ ਦੀਦੀ, ਇਹ ਵੀ ਗੱਲ ਕਿਉਂ ਵੀ ਤੁਸੀਂ ਇਹਨਾਂ ਨੂੰ ਬੋਲੀ ਜਾਂਦੇ ਜੇ ਬਾਰ-ਬਾਰ? ਐਡੀ ਕਿਹੜੀ ਗੱਲ ਹੋ ਗਈ ਆ? ਜੇ ਮੇਰੀ ਗੱਲ ਮੰਨ ਲਈ ਜੇ ਗੁਨਾਹ ਹੋ ਗਿਆ ਵਾ ਤੇ ਫਿਰ ਭੈਣ ਜੀ ਤੁਸੀਂ ਅੱਗੋਂ ਕਹਿ ਦਿਓ ਵੀ ਤੂੰ ਦਾਜ ਲੈ ਕੇ ਆਈ ਆ।
ਹੱਥ ਲੜਿਆ ਵਾ ਕੁਛ। ਸਾਰਾ ਸੁੱਜਾ।
ਇਹ ਗੱਲ ਕਿਉਂ?
ਕਵਾਂ?
ਆਹੋ।
ਆ ਨਹੀਂ, ਮੈਂ ਕਿਹਾ ਲੜਿਆ ਕੁਛ ਵੇਖ।
ਉਹ ਲੜਿਆ ਨਹੀਂ ਹੈ, ਸੋਨੂੰ ਭਾਈ ਨੂੰ ਦੱਸਣਾ ਜਾ ਕੇ।
ਕੀ ਹੋਇਆ?
ਆਹ ਹੱਥ ਉਹ ਹੋਇਆ ਸੀ ਨਾ ਸਵੇਰੇ ਭਰਾ, ਬੜੀ ਖਾਰਸ਼ ਹੋਈ।
ਹਾਂਜੀ ਹਾਂਜੀ, ਉਹ ਪੈਸੇ ਗਏ ਨਾ, ਪੈਸੇ ਗਏ ਨਾ ਥੋੜੇ ਜਿਹੇ 50,000, ਉਹ 50,000 ਸਾਈਡ ਤੇ ਗਿਆ ਨਾ, ਤਾਂ ਖਰਚ
ਇਹ ਰਾਤ ਆ ਪਾਵੇ ਥੱਲੇ ਰਿਹਾ ਵਾ।
ਚਲੋ ਚਲੋ।
2 1।
ਮੈਂ ਉਹ ਕਰਦਾ।
2 1।
ਅੱਛਾ, ਜ਼ਬਾਨ ਤੇਰੀ ਮੈਂ ਵਧਾਈ ਆ। ਪਹਿਲਾਂ ਤਾਂ ਤੂੰ ਗੁੰਗੀ ਸੀ, ਸਾਡੇ ਘਰ ਆਣ ਕੇ ਬੋਲਣ ਲੱਗੀ ਆ ਤੂੰ।
ਮੰਮੀ ਜੀ, ਤੁਸੀਂ ਉਹਨਾਂ ਨੂੰ ਕਿਉਂ ਬਾਰ-ਬਾਰ ਕਹਿੰਦੇ? ਜਿਹੜੀ ਗੱਲ ਕਰਨੀ ਮੇਰੇ ਨਾਲ ਗੱਲ ਕਰਿਆ ਕਰੋ।
ਕਿਉਂ ਉਹਨੂੰ ਕਿਉਂ ਨਾ ਕਵਾਂ? ਤੂੰ ਦਾਜ ਵਿੱਚ ਲੈ ਕੇ ਆਈ ਆ ਤੇ ਮੈਂ ਉਹਨੂੰ ਅੱਛਾ, ਵਿਆਹ ਕਰਵਾਇਆ ਵਾ ਤੇ ਜਿਹਨੇ ਜੰਮ ਕੇ ਪਾਲ ਕੇ ਏਡਾ ਕੀਤਾ ਵਾ, ਉਹਦਾ ਕੋਈ ਨਹੀਂ ਬਣਦਾ ਵੀ ਉਹ ਬੱਚੇ ਨੂੰ
ਵਿਆਹ ਤੇ ਕਰਾਇਆ ਨਾ ਮੈਂ, ਦਾਜ ਚ ਨਹੀਂ ਲਿਆਈ ਤੇ। ਪਹਿਲਾਂ ਜੋ ਮਰਜ਼ੀ।
ਨਹੀਂ ਗੱਲ ਬਣੀ ਓਏ, ਕੋਈ ਮਤਲਬ ਬੱਚੇ ਨੂੰ ਵੀ ਯਾਰ।
ਬੱਚੇ ਦਾ ਪਿਓ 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 ਬੱਚਾ ਪਿਓ।
ਚਲੋ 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 ਚਲੋ।
ਆਉਣ ਦੋ ਭੈਣ ਜੀ ਕਹਿੰਦੀ, ਚਲੋ ਕਿਉਂ ਨਿਕਲਦੇ ਪਰ ਨਹੀਂ ਨਿਕਲਦੇ, ਉਹ ਗੱਲ ਬਣੀ ਨਹੀਂ ਤੇ ਯਾਰ।
ਇਹ ਕਿੱਥੇ ਕਿੱਥੋਂ ਕਰੀਏ ਸ਼ੁਰੂ ਹੁਣ?
ਜਿਹਨੇ ਜੰਮ ਕੇ
2 1।
ਜਿੰਨੇ ਜੰਮ ਕੇ ਪਾਲ ਕੇ ਏਡਾ ਕੀਤਾ ਵਾ, ਉਹਦਾ ਕੋਈ ਫਰਜ਼ ਨਹੀਂ ਬਣਦਾ? ਤੂੰ ਡੱਕ ਕੇ ਦੱਸ ਲਈ।
ਤੇ ਮੇਰਾ ਘਰ ਵਾਲਾ ਫਿਰ।
ਤੇਰਾ ਘਰ ਵਾਲਾ ਬਾਅਦ ਚ ਬਣਿਆ ਸੀ, ਪਹਿਲਾਂ ਮੁੰਡਾ ਮੇਰਾ ਹੀ। ਮੈਂ ਤਾਂ ਲੱਗੀ ਰਵਾਂ, ਉਦਾਂ ਤਾਂ ਤੇਰੀ ਜ਼ੁਬਾਨ ਬੜੀ ਚੱਲਦੀ ਆ, ਹੁਣ ਨਹੀਂ ਚੱਲਣ ਡਈ, ਡਰਦਾ ਵਾਂ।
ਸਾਰਾ ਦਿਨ ਬਸ ਰੋਟੀ ਤੋਂ ਲੜਾਈ ਹੁੰਦੀ ਰਹਿੰਦੀ ਤੁਹਾਡੀ, ਰੋਟੀ।
ਯਾਰ ਮੈਂ ਕਰ ਲਗਾ ਕਰਦੇ ਮੈਨੂੰ।
ਰੋਟੀ ਤੋਂ।
ਮੈਂ
ਚਲੋ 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 ਚਲੋ।
4 ਦਿਨ ਮੈਂ ਕਹਿੰਦਾ ਵੀ 4 ਦਿਨ ਤੇ ਬਣਾ ਦਿੰਦੇ ਤੇ ਫਿਰ ਕੀ ਦੀ ਬਣਾ ਲਈ।
2 1।
ਕੀ ਹੈ?
2 1।
ਸਾਰਾ ਦਿਨ ਬਸ ਇਹੋ ਹਾਲ ਹੁੰਦਾ, ਰੋਟੀ ਨਹੀਂ ਬਣਾਈ, ਰੋਟੀ ਨਹੀਂ ਬਣਾਈ। ਜਦੋਂ ਦੀ ਆਈ ਮੈਂ ਇਹੋ ਗੱਲ ਸੁਣਨ ਡਈ ਆ।
ਤੇ ਆਖੇ ਲੱਗਣਾ ਹੀ ਨਹੀਂ ਕਿਸੇ ਦੇ।
ਮੇਰੇ ਪਿੱਛੇ ਬਾਰੇ ਬਾਰੇ ਕੁਛ ਨਹੀਂ। ਕੀ ਹੋ ਗਿਆ?
ਤੇਰੇ ਪਿਛਲੇ ਕੀ ਤਬਲਾ ਚਲਾਉਂਦੇ?
ਚਲੋ ਚਲੋ, ਉਹ ਪੇਰੈਂਟਸ ਮੀਟਿੰਗ ਵੇਖ ਆਇਆ ਜੀ, ਉਹ ਫ੍ਰੀ ਹੋ ਗਿਆ ਜੀ।
ਚਲੋ ਚਲੋ ਚਲੋ।
2 1।
ਮੇਰੇ ਪਿਛਲੇ ਬਾਰੇ ਨਹੀਂ ਕੁਝ ਵੀ ਕਹਿਣਾ ਤੁਸੀਂ, ਠੀਕ ਹੈ ਨਾ? ਤੁਹਾਡਾ ਕੋਈ ਹੱਕ ਨਹੀਂ ਹੈਗਾ ਉਹਨਾਂ।
2 1।
ਨਖੱਤਿਆ, ਤੂੰ ਉਦੋਂ ਉਹਦੇ ਥੱਲੇ ਲੱਗਾ ਵਾ ਜਿੱਦਾਂ ਮਾਵਾਂ ਦੀ ਦਾਲ ਲੱਗੀ ਹੁੰਦੀ ਆ।
ਮਾਵਾਂ ਦੇ।
ਰੋਟੀ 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 ਤੋਂ ਲੜਾਈ ਕਰਦੀ ਰਹਿੰਦੀਆਂ, ਪਤਾ ਨਹੀਂ ਕੀ ਬਣਨਾ ਹੁਣ।
ਚਲੋ ਠੀਕ ਆ, ਓਕੇ ਓਕੇ।
ਬੋਲਦੇ ਨਹੀਂ।
ਤੁਸੀਂ ਕਦੋਂ ਆਏ?
ਬਸ ਮੈਂ ਤੇ ਇਹ ਗੱਲ ਕਰਨ ਦੇ ਕਰ ਹੀ ਲੋ।
ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਮੈਨੂੰ ਫੋਨ ਕਰ ਦਿਓ ਨਾ।
ਜੋ ਹੋਊਗਾ ਆਪੇ ਵੇਖਣ, ਸਾਨੂੰ ਕੀ ਲੋੜ ਹੈ ਫਿਕਰਾਂ ਕਰਨ ਦੀ।
ਕੱਟ ਲਓ, ਤੋਰੋ ਗੱਲ ਕੋਈ ਕੋਈ ਤਾਂ ਤੋਰੋ ਉੱਥੇ ਗੱਲ ਤੂੰ ਸਾਂਭ ਕੇ ਰੱਖਿਓ।
ਹਾਂਜੀ।
ਕਿਉਂਕਿ ਜੇ ਹੁਣ ਸਾਂਭੇ ਹੋਣਗੇ ਨਾ ਤੇ ਕੱਲ ਨੂੰ ਉਹਨਾਂ ਦਾ ਕਿਤੇ ਕੰਮ ਕੁਮ ਲਾਉਣਾ ਬਣਾ ਕੇ।
ਹਾਂਜੀ।